ਹਾਂਜੀ, ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਜਗਸੀਰ rauke। ਸੋ ਦੋਸਤੋ, ਜਿਵੇਂ ਕਿ ਆਪ ਸਭ ਨੂੰ ਪਤਾ ਹੀ ਆ ਕਿ ਆਪਾਂ ਪੰਜਾਬ ਤੋਂ ਦੁਬਈ ਪਹੁੰਚੇ ਹੋਏ ਆ। ਸੋ ਅੱਜ ਅਸੀਂ ਪਹੁੰਚੇ ਆ ਦੁਬਈ ਦਾ ਜਬਲ ਅਲੀ ਪਾਰਕ ਏਰੀਆ, ਜਿਹਨੂੰ ਆਪਾਂ ਇੰਡਸਟਰੀਅਲ ਏਰੀਆ ਵੀ ਕਹਿੰਦੇ ਆ। ਸੋ ਇੱਥੇ ਅੱਜ ਆਪਾਂ ਪਹੁੰਚੇ ਆ ਹਾਈਟੈਕ ਕੰਪਨੀ ਦੇ ਵਿੱਚ। ਸੋ ਉਹ ਕਿਸ ਚੀਜ਼ ਨੂੰ ਡੀਲ ਕਰਦੇ ਆ, ਸੋ ਆਓ ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਆ। ਸੋ ਆਓ ਦੋਸਤੋ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, Gill Rauke YouTube channel ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਤੁਹਾਡਾ ਆਪਣਾ ਜਗਸੀਰ। ਸੋ ਦੋਸਤੋ, ਅਸੀਂ ਦੁਬਈ ਅੱਜ ਜਬਲ ਅਲੀ ਪਾਰਕ ਏਰੀਆ ਪਹੁੰਚੇ ਹਾਂ। ਸੋ ਇੱਥੋਂ ਦੇ ਕਾਰੋਬਾਰ ਬਾਰੇ, ਇੱਥੋਂ ਦੇ ਸਾਰੇ ਸਿਸਟਮ ਬਾਰੇ ਆਪਾਂ ਗੱਲ ਕਰਾਂਗੇ। ਸੋ ਅਸੀਂ ਅੱਜ ਪਹੁੰਚੇ ਹਾਂ ਵਿਜੇ ਭਾਜੀ ਦੇ ਆਫਿਸ। ਸੋ ਆਪਾਂ ਖੁੱਲੀਆਂ ਗੱਲਾਂ ਬਾਤਾਂ ਕਰਾਂਗੇ। ਭਾਜੀ, ਤੁਹਾਡਾ ਸਵਾਗਤ ਹੈ ਸਾਡੇ ਚੈਨਲ।
Thank you ਜੀ, thank you very much.
ਸੋ ਭਾਜੀ, ਆਪਾਂ ਸਭ ਤੋਂ ਪਹਿਲਾਂ ਕੰਪਨੀ ਦੀ ਇਨਫੋਰਮੇਸ਼ਨ ਬਾਰੇ ਸਾਨੂੰ ਜ਼ਰੂਰ ਦੱਸੋ, ਕੰਪਨੀ ਬਾਰੇ ਸਾਨੂੰ ਜਾਣਕਾਰੀ ਦਿਓ, ਕੰਪਨੀ ਕੀ ਡੀਲ ਕਰਦੀ ਹੈ, ਕਿੰਨਾ ਸਿਸਟਮ ਕਰਦੀ ਹੈ, ਉਹ ਦਰਸ਼ਕਾਂ ਨਾਲ ਗੱਲ ਸਾਂਝੀ ਕਰੋ।
ਜੀ, ਸਾਡੀਆਂ ਇੱਥੇ ਅਸੀਂ ਜਬਲ ਅਲੀ ਇੰਡਸਟਰੀਅਲ ਏਰੀਆ 1 ਦੇ ਵਿੱਚ ਲੋਕੇਟਡ ਆ, ਆਪੋਜ਼ਿਟ ਡੈਟਕੋ ਤੇ ਬਿਹਾਈਂਡ GRM ਰੈਡੀਮਿਕਸ।
ਹਾਂਜੀ, ਓਕੇ।
ਸਾਡੀ ਇੱਥੇ ਦੋ ਕੰਪਨੀਆਂ, ਇੱਕ ਕੰਪਨੀ ਸਾਡੀ HBT transport LLC, ਇਹ ਕੰਪਨੀ ਸਾਡੀ ਕੰਸਟਰਕਸ਼ਨ ਮਸ਼ੀਨਰੀ ਰੈਂਟਲ ਦੇ ਵਿੱਚ ਡੀਲ ਕਰਦੀ ਹੈ। ਜਿੱਦਾਂ ਸਾਡੇ ਕੋਲ ਟ੍ਰੇਲਰਸ ਹੈਗੇ ਆ, ਲੋ ਬੈੱਡ ਹੈਗੇ ਆ, ਤੇ ਆਪਣੇ ਕੋਲ 25 ਟਨ ਤੋਂ ਲੈ ਕੇ 200 ਟਨ ਤੱਕ ਦੀਆਂ ਕਰੇਨਾਂ ਹੈਗੀਆਂ ਰੈਂਟਲ ਲਈ।
ਜੀ।
ਔਰ ਸਾਡੀ ਜਿਹੜੀ ਹਾਈਟੈਕ ਮਿਡਲ ਈਸਟ ਕੰਪਨੀ ਹੈ, ਸਾਡਾ ਆਫਿਸ ਜਬਲ ਅਲੀ ਇੰਡਸਟਰੀਅਲ ਏਰੀਆ 1 ਦੇ ਵਿੱਚ ਹੈ ਤੇ ਡੈਟਕੋ ਦੇ ਆਪੋਜ਼ਿਟ ਤੇ GRM ਰੈਡੀਮਿਕਸ ਦੇ ਬੈਕ ਸਾਈਡ ਤੇ।
ਜੀ।
ਸਾਡੇ ਕੋਲ ਚਾਈਨੀਜ਼ ਕਰੇਨਾਂ ਦੇ ਸਪੇਅਰ ਪਾਰਟ ਹੈਗੇ ਨੇ। ਅਸੀਂ ਯੂਜ਼ਡ ਕਰੇਨਾਂ ਵਿੱਚ ਵੀ ਡੀਲ ਕਰਦੇ ਹਾਂ, ਅਸੀਂ ਯੂਜ਼ਡ ਮਿਕਸਰਸ, ਕੰਕਰੀਟ ਪੰਪ ਇਹਨਾਂ ਵਿੱਚ ਵੀ ਡੀਲ ਕਰਦੇ ਹਾਂ।
ਜੀ।
ਬਾਕੀ ਸਾਡੇ ਕੋਲ ਮੋਸਟਲੀ ਚਾਈਨੀਜ਼ ਕਰੇਨਾਂ ਦਾ ਸਪੇਅਰ ਪਾਰਟ ਵੀ ਅਵੇਲੇਬਲ ਹੈਗਾ।
ਜੀ। ਤੋ ਸਰ, ਇਹਦੇ ਪ੍ਰੋਡਕਟ ਬਾਰੇ ਸਾਨੂੰ ਜਿਹੜੀ ਜਾਣਕਾਰੀ ਦਿਓ, ਆਪਾਂ ਕਿਹੜੇ ਕਿਹੜਾ ਪ੍ਰੋਡਕਟ ਰੱਖਦੇ ਹਾਂ ਆਪਣੇ ਕੋਲ ਹੈਗਾ, ਜਾਂ ਹੋਰ ਆਪਾਂ ਕਿਹੜਾ ਸੇਲ ਕਰਦੇ ਹਾਂ ਜਾਂ ਸਿਸਟਮ, ਉਹਦੇ ਬਾਰੇ ਸਾਨੂੰ ਜ਼ਰੂਰ ਦੱਸੋ।
ਹਾਂ, ਸਾਡੇ ਕੋਲ ਜਿੱਦਾਂ ਸਪੋਜ਼ ਸੈਮੀ ਦੀ ਕਰੇਨਾਂ ਨੇ, ਸੈਮੀ ਦੀ ਕਰੇਨਾਂ ਦਾ ਆਲਮੋਸਟ ਪਾਰਟ ਸਾਡੇ ਕੋਲ ਅਵੇਲੇਬਲ ਹੈਗੇ।
ਠੀਕ ਆ।
ਜਿੱਦਾਂ ਬ੍ਰੇਕ ਪਾਰਟਸ, ਇੰਜਨ ਦੇ ਪਾਰਟਸ, ਹਾਈਡ੍ਰੋਲਿਕ ਦੇ ਪਾਰਟਸ, ਉਹਦੇ ਸੈਂਸਰਸ, ਲੈਂਥ ਸੈਂਸਰਸ, ਮੋਸਟਲੀ ਸਾਰੇ ਤਰ੍ਹਾਂ ਦੇ ਪਾਰਟਸ ਸਾਡੇ ਕੋਲ ਅਵੇਲੇਬਲ ਹੈਗੇ ਨੇ ਇੱਥੇ।
ਹੂੰ ਹੂੰ ਹੂੰ।
ਸੋ ਕੰਪਨੀ ਵਿੱਚ ਆਪਾਂ ਦੇਖਦੇ ਹਾਂ ਕਿ ਸੇਫਟੀ ਬਹੁਤ ਵੱਡੀ ਸਮਝੀ ਜਾਂਦੀ ਹੈ, ਤੇ ਆਪਣੇ ਜਿਹੜੇ EMPLOYE ਕੰਮ ਕਰਦੇ ਆ ਉਹਨਾਂ ਦੀ ਸੇਫਟੀ ਲਈ ਤੁਸੀਂ ਕੀ ਸੋਚਦੇ ਆ?
ਸੇਫਟੀ ਲਈ ਸਾਡਾ ਮਤਲਬ ਸੇਫਟੀ ਲਈ ਸਾਡਾ ਮਤਲਬ ਫਸਟ ਕੰਸਰਨ ਇਹ ਹੈ ਵੀ ਬੰਦੇ ਨੇ ਜਦੋਂ ਵੀ ਕੰਮ ਕਰਨਾ, ਉਹਨੂੰ ਪਹਿਲਾਂ ਖੁਦ ਨੂੰ ਸੇਫ ਕਰਨਾ ਤੇ ਫਿਰ ਅੱਗੇ ਕੰਮ ਕਰਨਾ।
ਕੰਮ ਬਾਅਦ ਚ।
ਕੰਮ ਬਾਅਦ 'ਚ ਹੈ, ਪਹਿਲਾਂ ਖੁਦ ਨੂੰ ਸੇਫ ਕਰਨਾ।
ਸੋ ਹੋਰ ਆਪਾਂ ਕਿਹੜੀ ਕਿਹੜੀ ਕੰਪਨੀ ਡੀਲ ਕਰਦੇ ਹਾਂ?
ਐਕਚੁਅਲੀ ਇੱਥੇ ਮੋਸਟਲੀ ਜਿੱਦਾਂ ਸਾਡਾ ਰੈਂਟਲ ਦਾ ਹੀ ਚੱਲਦਾ ਹੈਗਾ। ਸਾਡੇ ਕੋਲ ਜਿੱਦਾਂ ਕਈ ਕਲਾਇੰਟ ਹੈਗੀਆਂ, ਵੱਡੀਆਂ ਕੰਪਨੀਆਂ ਨੇ, ਕੋਈ ਕੁਛ ਕੰਪਨੀਆਂ ਨੇ, ਵਿੱਚੋਂ ਮਲਟੀਨੈਸ਼ਨਲ ਕੰਪਨੀਆਂ ਨੇ, ਲੇਕਿਨ ਅਸੀਂ ਫਿਰ ਵੀ ਜਿਹੜੀ ਹਾਈਟੈਕ ਕੰਪਨੀ ਹੈ, ਇਹ ਸਾਡੀ ਓਨਲੀ ਫਾਰ ਟ੍ਰੇਡਿੰਗ ਹੈ। ਇਹਦੇ ਵਿੱਚ ਅਸੀਂ ਮਤਲਬ ਯੂਜ਼ਡ ਕਰੇਨਾਂ, ਸੈਮੀ ਐਕਸੀਅਮ ਦੀ, ਜ਼ੂਮ ਲਾਇਨ ਵਗੈਰਾ ਇਹਨਾਂ 'ਚ ਡੀਲ ਕਰਦੇ ਹਾਂ। ਪਲੱਸ ਸਾਡਾ ਜਿੱਦਾਂ ਸਪੇਅਰ ਪਾਰਟਸ ਦੇ ਵਿੱਚ ਸਾਡੇ ਕੋਲ ਸਟਾਕ ਪਿਆ ਹੀ ਰਹਿੰਦਾ ਜਬਲ ਅਲੀ ਦੇ ਵਿੱਚ, ਇਹਨਾਂ ਵਿੱਚ ਡੀਲ ਕਰਦੇ ਹਾਂ। ਪਲੱਸ ਟਾਇਰਸ ਟ੍ਰੇਡਿੰਗ ਵਿੱਚ ਡੀਲ ਕਰਦੇ ਹਾਂ।
ਜੀ ਜੀ
ਤੇ ਅਸੀਂ ਮੋਸਟਲੀ ਹਾਈਟੈਕ ਦੇ ਵਿੱਚ ਅਸੀਂ ਟ੍ਰੇਡਿੰਗ ਕਰਦੇ ਹਾਂ ਕੰਸਟਰਕਸ਼ਨ ਮਸ਼ੀਨ ਦੀ, ਸਪੈਸ਼ਲੀ ਮੋਬਾਈਲ ਕ੍ਰੇਨਸ ਦੀ, ਟ੍ਰਾਂਜ਼ਿਟ ਮਿਕਸਰਸ ਦੀ, ਕੰਕਰੀਟ ਪੰਪ ਦੀ, ਜਾਂ ਫਿਰ ਜਿਹੜੀਆਂ ਸੈਨੀ ਦੀਆਂ ਜਾਂ ਸੌਰੀ ਜਿਹੜੀ ਚਾਈਨੀਜ਼ ਮਸ਼ੀਨਾਂ ਨੇ, ਕੋਈ ਵੀ ਚਾਈਨੀਜ਼ ਮਸ਼ੀਨ ਹੋ, ਅਸੀਂ ਉਹਨਾਂ ਦੇ ਸਪੇਅਰ ਪਾਰਟ ਵਿੱਚ ਵੀ ਡੀਲ ਕਰਦੇ ਹਾਂ। ਤੇ ਸਾਡੇ ਕੋਲ ਕਰੇਨਾਂ ਦਾ ਸਪੇਅਰ ਪਾਰਟਸ ਸਟਾਕ ਵਿੱਚ ਹੀ ਪਿਆ ਰਹਿੰਦਾ।
ਜੀ, ਹੋਰ ਇਹਦੇ ਜਿਹੜਾ ਹਾਈਟੈਕ ਦੇ ਵਿੱਚ ਵਰਕ ਆਪਣਾ ਆ ਜਾਂਦਾ, ਇਹਦੇ ਕੰਮ ਬਾਰੇ, ਵਰਕ ਬਾਰੇ ਸਾਨੂੰ ਤਫਤੀਸ਼ ਜ਼ਰੂਰ ਸਾਨੂੰ ਸਮਝਾਓ।
ਇਹਦਾ ਵਰਕ ਇਹ ਹੈ, ਅਸੀਂ ਮਤਲਬ ਵੀ ਜਿੱਦਾਂ ਚਾਈਨਾ ਤੋਂ ਜਾਂ ਯੂਰਪ ਤੋਂ ਮਸ਼ੀਨਾਂ ਇੰਪੋਰਟ ਕਰਦੇ ਹਾਂ, ਪਲੱਸ ਸਪੇਅਰ ਪਾਰਟਸ ਇੰਪੋਰਟ ਕਰਦੇ ਹਾਂ। ਤਾਂ ਇੰਪੋਰਟ ਕਰਕੇ ਸਾਡਾ ਯਾਰਡ ਜਬਲ ਅਲੀ ਹੈਗਾ, ਇੱਥੇ ਖੜੀਆਂ ਮਸ਼ੀਨਾਂ, ਤੇ ਇਹ ਵੀ ਕਸਟਮਰ ਨੂੰ ਕੋਈ ਮਸ਼ੀਨ ਦੀ ਲੋੜ ਪੈਂਦੀ ਹੈ, ਉਹ ਸਾਡੇ ਕੋਲ ਰੈਂਟਲ ਪਲੱਸ ਸੇਲ ਦੋਨਾਂ ਵਾਸਤੇ ਅਵੇਲੇਬਲ ਰਹਿੰਦੀ ਹੈ, ਉਹ ਸਾਡੇ ਨਾਲ ਕੰਟੈਕਟ ਕਰ ਸਕਦਾ।
ਦੋਨਾਂ ਵਾਸਤੇ।
ਹਾਂ, ਜਿਹਨਾਂ ਕੋਲ ਆਲਰੇਡੀ ਮਸ਼ੀਨਾਂ ਹੈਗੀਆਂ, ਉਹਨਾਂ ਨੂੰ ਕਿਸੇ ਤਰ੍ਹਾਂ ਦੀ ਸਪੇਅਰ ਪਾਰਟ ਦੀ ਲੋੜ ਹੈ, ਉਹ ਵੀ ਸਾਡੇ ਕੋਲ ਆ ਸਕਦਾ।
ਸੋ ਦੁਬਈ ਤੋਂ ਬਿਨਾਂ ਹੋਰ ਕਿੱਥੇ ਕਿੱਥੇ ਆਪਣੇ ਆਫਿਸ ਜਾਂ ਆਪਣੇ ਜਿਹੜੇ ਸੈਟਅਪ ਹੈਗੇ ਆ?
ਆਪਣਾ ਅਸੀਂ ਇੰਡੀਆ ਵੀ ਡੀਲ ਕਰਦੇ ਹਾਂ, ਸਾਡੀ ਇੰਡੀਆ ਵੀ ਮਸ਼ੀਨਾਂ ਜਾਂਦੀਆਂ, ਸਪੇਅਰ ਪਾਰਟਸ ਵੀ ਜਾਂਦੇ ਆ, ਤੇ ਪਲੱਸ ਆਪਣੇ ਇਰਾਕ ਵੀ ਜਾਂਦੀਆਂ ਮਸ਼ੀਨਾਂ। ਮਿਡਲ ਈਸਟ ਵਿੱਚ ਕਿਤੇ ਵੀ ਕਿਸੇ ਨੂੰ ਰਿਕੁਆਇਰਮੈਂਟ ਹੈਗੀ ਆ, ਉਹ ਸਾਡੇ ਨਾਲ ਕੰਟੈਕਟ ਕਰ ਸਕਦਾ। ਓਮਾਨ ਜਾਂਦੀਆਂ, ਇਰਾਕ ਜਾਂਦੀਆਂ, ਈਰਾਨ ਵੀ ਭੇਜੀਆਂ ਤੇ ਸਾਊਦੀ ਵੀ ਭੇਜੀਆਂ।
ਜੀ। ਸੋ ਸਪੇਅਰ ਪਾਰਟ ਭੇਜਣ ਦਾ ਸਿਸਟਮ ਕੀ ਆ, ਜਿੱਦਾਂ ਤੁਸੀਂ ਪਹੁੰਚਦਾ ਕਰਦੇ ਆ?
ਸਿਸਟਮ ਕਹਿਣ ਦਾ ਮਤਲਬ ਜੇ ਤਾਂ ਕੋਈ ਜਿੱਦਾਂ ਵਿਦਇਨ UAE ਕੋਈ ਆਰਡਰ ਕਰਦਾ ਤੇ ਉਹ ਸਾਨੂੰ ਅਗਰ ਸਪੇਅਰ ਪਾਰਟ ਦੀ ਫੋਟੋ ਜਾਂ ਉਹਦਾ ਕੋਈ ਸੀਰੀਅਲ ਨੰਬਰ ਜਾਂ ਪਾਰਟ ਨੰਬਰ ਸਾਨੂੰ ਦਿੰਦਾ, ਜੇ ਸਾਡੇ ਕੋਲ ਅਵੇਲੇਬਿਲਟੀ ਹੈਗੀ, ਜੇ ਉਹ ਬੰਦਾ ਆ ਸਕਦਾ ਤਾਂ ਗੁੱਡ ਐਂਡ ਵੈਲ, ਜੇ ਨਹੀਂ ਵੀ ਆ ਸਕਦਾ, ਸਾਡੇ ਉਹ ਪੇਮੈਂਟ ਟ੍ਰਾਂਸਫਰ ਕਰਦੇ ਆ ਸਾਡੇ ਅਕਾਊਂਟ ਤੇ, ਤਾਂ ਅਸੀਂ ਡਿਲੀਵਰੀ ਵੀ ਕਰਵਾ ਦਿੰਦੇ ਹਾਂ ਉਹਨੂੰ। ਯਾਨੀ ਜੇ ਉਹਦੇ ਕੋਲ ਟਾਈਮ ਨਹੀਂ ਹੈਗਾ ਤਾਂ ਕੋਈ ਇਸ਼ੂ ਨਹੀਂ, ਅਸੀਂ ਜਾਂ ਸਾਡਾ ਡਰਾਈਵਰ ਛੱਡ ਕੇ ਆਊਗਾ, ਨਹੀਂ ਤਾਂ ਅਸੀਂ ਬਾਹਰੋਂ ਗੱਡੀ ਹਾਇਰ ਕਰਕੇ ਜਾਂ ਫਿਰ ਪੋਰਟਰ ਹਾਇਰ ਕਰਕੇ ਉਹਦਾ ਮਟੀਰੀਅਲ ਉਹਦੀ ਲੋਕੇਸ਼ਨ 'ਤੇ ਪਹੁੰਚ ਜਾਊਗਾ।
ਜੀ। ਜੀ। ਸੋ ਚੱਲਦੀ ਵੀਡੀਓ ਵਿੱਚ ਸਾਨੂੰ ਐਡਰੈਸ ਜ਼ਰੂਰ ਦੱਸ ਦਿਓ ਤੇ ਲੋਕੇਸ਼ਨ ਬਾਰੇ ਜ਼ਰੂਰ ਜਾਣਕਾਰੀ ਦਿਓ।
ਅਸੀਂ ਜਬਲ ਅਲੀ ਇੰਡਸਟਰੀਅਲ ਏਰੀਆ 1 ਦੇ ਵਿੱਚ ਲੋਕੇਟਡ ਹੈ, ਨੀਅਰ GRM Readymix, ਬਿਹਾਈਂਡ GRM Readymix ਔਰ ਆਪੋਜ਼ਿਟ ਡੈਟਕੋ, ਡੈਟਕੋ ਜਾ ਜੀ।
ਹੂੰ ਹੂੰ ਜੀ ਜੀ। ਸੋ ਜਿਹੜਾ ਆਪਾਂ ਗੱਲਬਾਤ ਚੱਲ ਰਹੀ ਹੈ ਤੇ ਮੈਸੇਜ ਸਾਨੂੰ ਜ਼ਰੂਰ ਦਿਓ ਇਹਦੇ ਬਾਰੇ, ਕੰਪਨੀ ਬਾਰੇ, ਜਾਂ ਤੁਸੀਂ ਕਿਸੇ ਨੂੰ ਕੋਈ ਮੈਸੇਜ ਦੇਣਾ ਚਾਹੁੰਦੇ ਹੋ, ਉਹ ਸਾਨੂੰ ਜ਼ਰੂਰ ਦੱਸੋ।
ਮੈਸੇਜ ਇਹੀ ਹੈ ਵੀ ਕਿਸੇ ਨੂੰ ਵੀ ਯੂਜ਼ਡ ਮਸ਼ੀਨ ਦੇ ਵਿੱਚ ਕੋਈ ਡੀਲ ਕਰਨਾ ਚਾਹੁੰਦਾ ਜਾਂ ਕਿਸੇ ਨੂੰ ਕਿਸੇ ਤਰ੍ਹਾਂ ਦੀ ਸਪੇਅਰ ਪਾਰਟ ਦੀ ਜ਼ਰੂਰਤ ਹੈ ਜਾਂ ਕਿਸੇ ਤਰ੍ਹਾਂ ਦੀ ਕਿਸੇ ਨੂੰ ਕੋਈ ਚਾਈਨੀਜ਼ ਮਸ਼ੀਨਸ ਦਾ ਪਾਰਟਸ ਨਹੀਂ ਮਿਲ ਰਿਹਾ ਤੇ ਉਹ ਸਾਡੇ ਨਾਲ ਕੰਟੈਕਟ ਕਰੇ।
ਹੂੰ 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 ਜੀ
ਬਾਕੀ ਸਾਡੇ ਮਟੀਰੀਅਲ ਦੀ ਕਿਸੇ ਵੀ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ ਆਊਗੀ, ਉਹਦੇ ਲਈ ਅਸੀਂ ਜ਼ਿੰਮੇਦਾਰ ਹਾਂ।
ਜੀ।
ਜਾਂ ਕਿਸੇ ਨੇ ਯੂਜ਼ਡ ਮਸ਼ੀਨਾਂ ਕੋਈ ਖਰੀਦਣੀ ਹੈ ਤਾਂ ਉਹਦੇ ਵਿੱਚ ਵੀ ਉਹ ਸਾਡੇ ਨਾਲ ਕੰਟੈਕਟ ਕਰ ਸਕਦਾ, ਅਸੀਂ ਉਹਨਾਂ ਨੂੰ ਫੁੱਲ ਗਾਰੰਟੀ ਵਾਰੰਟੀ ਸਭ ਕੁਝ ਦਿਆਂਗੇ।
ਜੀ ਦੋਸਤੋ, ਤੁਸੀਂ ਦੇਖ ਸਕਦੇ ਹੋ ਕਿ ਆਪਾਂ ਨੂੰ ਜਿਹੜੀ ਅੱਜ ਦੀ ਵੀਡੀਓ ਤੁਹਾਡੇ ਸਾਹਮਣੇ ਲੈ ਕੇ ਆਏ ਆ, ਜ਼ਰੂਰੀ ਨਹੀਂ ਅਸੀਂ ਦੁਬਈ ਵਿੱਚ ਹੀ ਜਿਹੜੇ ਰਹਿੰਦੇ ਉਹਨਾਂ ਲਈ ਇਹ ਵੀਡੀਓ ਬਣਾਈ ਆ। ਸੋ ਭਾਜੀ ਨੇ ਦੱਸਿਆ ਕਿ ਇਹਨਾਂ ਦੇ ਜਿਹੜੇ ਸੈਟਅਪ ਇੰਡੀਆ ਦੇ ਵਿੱਚ ਵੀ ਹੈਗੇ ਆ, ਇੰਡੀਆ ਵਿੱਚ ਵੀ ਇਹਨਾਂ ਦੀਆਂ ਕਰੇਨਾਂ ਚੱਲਦੀਆਂ, ਉੱਥੇ ਸਪੇਅਰ ਪਾਰਟ ਅਵੇਲੇਬਲ ਆ। ਤੁਸੀਂ ਜੇਕਰ ਆਪ ਕੰਮ ਕਰ ਰਹੇ ਆ ਤਾਂ ਤੁਹਾਡੇ ਲਈ ਬਹੁਤ ਲਾਹੇਵੰਦ ਵੀਡੀਓ ਆ। ਜੇ ਤੁਸੀਂ ਆਪ ਨਹੀਂ ਕਰਦੇ, ਤੁਹਾਡੇ ਰਿਸ਼ਤੇਦਾਰ, ਕੋਈ ਦੋਸਤ ਮਿੱਤਰ ਇਸ ਕੰਮ ਦੇ ਵਿੱਚ ਹੁੰਦਾ, ਤਾਂ ਸਾਡੀ ਵੀਡੀਓ ਰਾਹੀਂ ਉਹਨਾਂ ਨੂੰ ਸਾਰੀ ਜਾਣਕਾਰੀ ਮਿਲ ਸਕਦੀ ਆ। ਤੁਹਾਡੇ ਜ਼ਰੀਏ, ਤੁਹਾਡੇ ਰਾਹੀਂ ਉਹ ਵੀਡੀਓ ਪਹੁੰਚ ਸਕਦੀ ਆ, ਤਾਂ ਜੋ ਇੱਧਰ ਉੱਧਰ ਜ਼ਿਆਦਾ ਭੱਜਣਾ ਨਾ ਪਵੇ। ਕਿਉਂਕਿ ਆਪਾਂ ਦੇਖਦੇ ਹਾਂ ਜਦੋਂ ਸਪੇਅਰ ਪਾਰਟ ਕੋਈ ਨਹੀਂ ਮਿਲਦਾ ਤਾਂ ਬਹੁਤ ਦੂਰ ਜਿਹੜਾ ਜਾਣਾ ਪੈਂਦਾ, ਜਿੱਥੇ ਤੇਲ ਦੀ ਖਪਤ ਵੀ ਹੁੰਦੀ ਆ, ਸਮਾਂ ਵੀ ਜਿਹੜਾ ਬਹੁਤ ਲੱਗ ਜਾਂਦਾ ਹੈ ਤੇ ਕਾਫੀ ਚੀਜ਼ਾਂ ਜਿਹੜੀਆਂ ਰਹਿ ਜਾਂਦੀਆਂ। ਸੋ ਆਓ ਹੁਣ ਆਪਾਂ ਜਿਹੜਾ ਚੱਲਦੇ ਹਾਂ ਆਪਣੇ ਜਿੱਥੇ ਸਪੇਅਰ ਪਾਰਟ ਆਪਣਾ ਅਵੇਲੇਬਲ ਆ, ਤੁਹਾਨੂੰ ਸਟਾਕ ਦਿਖਾਉਣੇ ਆ, ਉਹਦੇ ਬਾਰੇ ਜਾਣਕਾਰੀ ਥੋੜ੍ਹੀ ਬਹੁਤ ਤੁਹਾਨੂੰ ਸਾਂਝੀ ਕਰਦੇ ਹਾਂ। ਸੋ ਆਓ ਆਪਾਂ ਮਿਲਦੇ ਹਾਂ। ਸੋ ਭਾਜੀ, ਪ੍ਰੋਡਕਟ ਬਾਰੇ ਸਰ ਜ਼ਰੂਰ ਜਿਹੜੀ ਸਾਨੂੰ ਜਾਣਕਾਰੀ ਦੇਵੋ, ਆਪਣੇ ਕੋਲੇ ਕਿਹੜੀ ਕਿਹੜੀ ਅਵੇਲੇਬਲ ਆ?
ਪ੍ਰੋਡਕਟ ਜਿੱਦਾਂ ਇਹ ਆ ਗਏ ਤੁਹਾਡੇ, ਇਹ weight ਆ ਗਏ ਵੱਡੀ ਹੁੱਕ ਦੇ।
ਜੀ।
ਠੀਕ ਹੈ ਜੀ, ਇਹ ਅਵੇਲੇਬਲ ਹੈਗੇ ਆ। ਇਹ weight ਹੈਗੇ ਆ ਛੋਟੀ ਹੁੱਕ ਦੇ।
ਜੀ।
ਤੇ ਇਹ ਆ ਗਏ ਤੁਹਾਡੇ ਲਿਮਿਟ ਸਵਿਚ ਆ ਗਏ।
ਜੀ।
ਇਹ ਤੁਹਾਡੇ ਆ ਗਏ ਐਮਰਜੈਂਸੀ ਸਵਿਚ। ਤੁਹਾਡੇ ਆ ਗਏ ਇਗਨੀਸ਼ਨ ਸਵਿਚ, ਜਿਹਨੂੰ ਆਪਾਂ ਚਾਬੀ ਵਾਲਾ ਸਵਿਚ ਬੋਲਦੇ ਹਾਂ, ਸਟਾਰਟਿੰਗ ਸਵਿਚ, ਇਗਨੀਸ਼ਨ ਸਵਿਚ। ਇਹ ਤੁਹਾਡੇ ਆ ਗਏ ਸੇਫਟੀ ਲਾਂਚ। ਠੀਕ ਹੈ ਜੀ। ਇਹ ਅੱਗੇ ਆਪਣੇ ਕੋਲ ਹੈਗੇ ਆ, ਜਿਹੜੇ ਪੁਰਾਣੇ ਮਾਡਲ ਸੀਗੇ ਉਹਨਾਂ ਵਿੱਚ ਆਉਂਦੀਆਂ ਸੀਗੀਆਂ ਵਾਰਨਿੰਗ ਲਾਈਟਸ।
ਜੀ।
ਤੁਹਾਡੇ ਆ ਗਏ ਕਲਚ ਬੂਸਟਰ। ਆ ਗਈਆਂ ਆਪਣੀਆਂ ਪਾਰਕਿੰਗ ਲਾਈਟਸ। ਇਹਦੇ ਵਿੱਚ ਦੋ ਤਿੰਨ ਮਾਡਲ ਨੇ। ਇਹਦੇ ਵਿੱਚ ਇਹ ਜਿਹੜਾ ਓਰੀਜਨਲ ਹੁਣ ਆਉਂਦੀਆਂ, ਹੁਣ ਇਹਦੇ ਨਾਲ ਦੀਆਂ ਆਉਂਦੀਆਂ।
ਜੀ।
ਠੀਕ ਹੈ ਜੀ। ਲੇਕਿਨ ਕੁਛ ਕਰੇਨਾਂ ਦੇ ਵਿੱਚ ਪੁਰਾਣੀਆਂ ਇਹਦੇ ਨਾਲ ਦੀਆਂ ਵੀ ਆਉਂਦੀਆਂ। ਤੇ ਤੁਹਾਡੇ ਕੋਲ ਆਪਣੀ ਜੀ ਵਾਰਨਿੰਗ ਲਾਈਟਸ ਆ ਗਈਆਂ। ਇਹ ਥੱਲੇ ਸਟਾਕ ਪਿਆ ਪੂਰਾ, clutch plate, pressure plates, five wheels, ਇਹ ਗੇਅਰ ਕੇਬਲਸ, ਡਰਮਸ, ਇਹ ਆਪਣੇ ਮਿਰਰ ਪਏ ਹੋਏ ਨੇ।
ਪਲੱਸ ਵੱਡੇ ਮਿਰਰ ਵੀ ਆ ਦੂਸਰੇ ਪਾਸੇ ਪਏ। ਇਹ ਤੁਹਾਡੇ ਐਨੀਮੋਮੀਟਰ ਆ ਗਏ ਜੀ। ਇਹ ਆਊਟਰਿਗਰਸ ਦੇ ਲਾਈਟ ਦੇ ਕਵਰ ਆ ਗਏ, ਲਾਈਟਾਂ ਵੀ ਹੈਗੀਆਂ, ਕਵਰ ਵੀ ਹੈਗੇ ਆ। ਇਹ ਤੁਹਾਡੇ ਆ ਗਈਆਂ ਆਪਣੇ ਵਾਈਪਰ ਟੈਂਕਸ। ਇਹ ਤੁਹਾਡੇ ਰੇਡੀਏਟਰ ਦੇ ਟੈਂਕ ਆ ਗਏ ਆ। ਠੀਕ ਹੈ ਜੀ। ਇਹ ਟੇਲ ਲਾਈਟਸ ਹੈਗੀਆਂ ਤੁਹਾਡੀਆਂ, ਇਹ 'ਚ ਦੋ ਤਰ੍ਹਾਂ ਦੀਆਂ LED ਵੀ ਹੈਗੀਆਂ ਤੇ ਜਿਹੜੀਆਂ ਓਰੀਜਨਲ ਆਉਂਦੀਆਂ ਨਾਲ ਉਹ ਵੀ ਹੈਗੀਆਂ। ਉਸ ਤੋਂ ਬਾਅਦ ਤੁਹਾਡੇ
ਆਊਟਰਿਗਰ ਸਪੇਅਰ।
ਹਾਂਜੀ, ਉਸ ਤੋਂ ਬਾਅਦ ਤੁਹਾਡੇ ਆ ਗਏ ਜੀ PTO shaft. PTO shaft ਆ ਗਿਆ। ਉਸ ਤੋਂ ਬਾਅਦ ਤੁਹਾਡੇ ਏਅਰ ਕੰਪਰੈਸ਼ਰ ਆ ਗਏ। ਏਅਰ ਕੰਪਰੈਸ਼ਰ ਜਿੱਦਾਂ WP10 engine ਦਾ, ਉਹ WP12 engine ਦਾ, ਯਾਨੀ 50 ਟਨ, 80 ਟਨ, 100 ਟਨ। ਠੀਕ ਹੈ ਜੀ। ਇਹ ਤੁਹਾਡੇ ਆ ਗਏ, ਇਹ ਟਰਬੋ ਵੀ ਬੋਲ ਦਿੰਦੇ ਆ ਜਾਂ ਫਿਰ ਕਲਚ ਐਕਚੁਅਲੀ ਉਹ ਹੈ ਜੀ। ਠੀਕ ਹੈ।
Clutch servo sir.
Clutch servo.
ਜੀ।
ਹਾਂ, ਉਸ ਤੋਂ ਬਾਅਦ ਤੁਹਾਡੇ ਆ ਗਈਆਂ ਪੁਲੀਆਂ ਆ ਗਈਆਂ। ਇਹ ਤੁਹਾਡੇ ਸਸਪੈਂਸ਼ਨ ਆਬਜ਼ਰਵਰ ਬੋਲਦੇ ਆ, 50 ਟਨ, 80 ਟਨ, 25 ਟਨ ਦੇ ਹੈਗੇ ਆ। ਇਹ ਤੁਹਾਡੇ 500S model ਦੇ ਬੁਸ਼ ਆ ਗਏ ਆ ਜੀ। ਇਹ ਤੁਹਾਡੇ ਲੈਂਥ ਵਾਲੇ ਜਿਹੜੇ ਲੈਂਥ ਸ਼ੋ ਕਰਦੇ ਆ, ਇਹ ਤੁਹਾਡੇ ਵਾਈਪਰਸ ਆ ਗਏ ਆ। ਠੀਕ ਹੈ ਜੀ। ਥੱਲੇ ਡਰਮ ਵੀ ਪਏ ਹੋਏ ਨੇ। ਤੇ ਇਹ ਤੁਹਾਡੇ ਆ ਗਈਆਂ ਆਊਟਰਿਗਰ ਦੀਆਂ, ਕੀ ਬੋਲਦੇ ਉਹਨੂੰ, ਕੇਬਲਸ, ਸਟੀਲ ਕੇਬਲ ਆਉਂਦੀ ਆ ਆਊਟਰਿਗਰ ਲਈ, ਇਹ ਉਹ ਪਈਆਂ ਹੋਈਆਂ।
ਜੀ।
ਠੀਕ ਹੈ ਜੀ। ਅਸੀਂ ਦੂਜੇ ਬੰਨੇ ਚਲੋ। ਇਹ ਆ ਗਈਆਂ ਹੈਡਲਾਈਟਸ। ਇਹ ਆਪਣੇ ਕੋਲ ਹੈਡਲਾਈਟਸ ਪਈਆਂ। ਠੀਕ ਹੈ ਜੀ। ਇਹ ਤੁਹਾਡੇ ਫੈਂਡਰ ਪਏ ਆ ਫਰੰਟ ਕੈਬਨ ਦੇ।
ਇਹ ਸਾਰਾ ਸਰ ਸੈਨੀ ਕ੍ਰੇਨ ਦਾ ਹੀ ਹੈ?
ਇਹ ਸੈਨੀ ਕ੍ਰੇਨ ਦਾ।
ਜੀ।
ਉਸ ਤੋਂ ਬਾਅਦ ਇਹ ਤੁਹਾਡੇ ਵਾਟਰ ਪੰਪ ਅਸੈਂਬਲੀ ਹੈਗੀ ਹੈ। ਇਹ ਟੈਂਸ਼ਨਰ ਹੈਗੇ ਨੇ ਤੁਹਾਡੇ। ਠੀਕ ਹੈ ਜੀ। ਇਹ ਤੁਹਾਡੇ ਸਟਾਰਟਰ ਪਏ ਨੇ ਆਪਣੇ ਕੋਲ। ਆ ਵੀ ਵਾਟਰ ਪੰਪ ਹੈ, ਇਹ WP10 engine ਦਾ ਹੈ। ਉਸ ਤੋਂ ਬਾਅਦ ਤੁਹਾਡੇ ਕਲਚ ਸਿਲੰਡਰ ਪਏ ਹੋਏ ਨੇ ਜੀ, ਕਲਚ ਸਿਲੰਡਰ ਨੇ। ਉਸ ਤੋਂ ਬਾਅਦ ਇਹ ਤੁਹਾਡੇ ਡਿਸਟ੍ਰੀਬਿਊਟਰ ਬਾਲ ਹੈਗਾ ਇਹਦਾ ਬ੍ਰੇਕ ਦਾ। ਇਹ ਆਪਣੇ ਕੋਲ ਡੀਜ਼ਲ ਟੈਂਕ ਦੇ ਢੱਕਣ ਪਏ ਨੇ। ਇਹ ਆਪਣੇ ਲੈਵਲ ਪਏ ਹੋਏ ਨੇ। ਠੀਕ ਹੈ। ਸਵਿਚ ਜਾਂ ਇਹਨੂੰ ਬੋਲਦੇ ਨੇ ਕੀਪੈਡ।
ਜੀ।
ਉਹ ਪਿਆ ਹੈ। ਇਹ ਆਪਣੇ ਹਾਈਡ੍ਰੋਲਿਕ ਲੀਵਰ ਪਏ ਨੇ। ਠੀਕ ਹੈ ਜੀ।
ਉਸ ਤੋਂ ਬਾਅਦ ਜੀ ਇਹ ਬੂਮ ਲੈਂਥ ਦੇ ਸੈਂਸਰ ਨੇ, ਇਹ ਕਾਰਡ ਨੇ। ਆਹ ਵੀ ਇਲੈਕਟ੍ਰੋਨਿਕ ਕਾਰਡ ਨੇ। ਇਹ ਜਿਹੜੇ ਨਵੇਂ ਮਾਡਲ ਦੀਆਂ ਮਸ਼ੀਨਾਂ ਨੇ, ਇਹ ਉਹਨਾਂ ਦੇ ਕਾਰਡ ਹੈਗੇ, ਠੀਕ ਹੈ ਜੀ।
ਜੀ ਸਰ।
ਉਸ ਤੋਂ ਬਾਅਦ ਇਹ ਫਿਊਲ ਇੰਜੈਕਟਰ ਅਸੈਂਬਲੀ ਹੈਗੀ ਹੈ, ਜਿਹਨੂੰ ਆਪਾਂ ਬੋਲ ਦਿੰਦੇ ਹਾਂ ਇੰਜੈਕਟਰ ਇਹਦੇ ਵਿੱਚ ਆਈ ਦੇ। ਤੇ ਸਕਰੀਨ ਹੈਗੀ ਹੈ, ਇਹ 80 ਟਨ ਦੀ ਹੈ ਸਕਰੀਨ ਹੈ ਜੀ। ਉਸ ਤੋਂ ਬਾਅਦ ਇਹ ਆਪਣੇ ਕੋਲ ਪਿਆ, ਜਿਹਨੂੰ ਆਪਾਂ ਬੋਲ ਦਿੰਦੇ ਆ ਇਲੈਕਟ੍ਰੋਨਿਕ ਪੰਪ।
ਜੀ।
Fuel pump, electronic fuel pump, ਠੀਕ ਹੈ ਜੀ। ਇਸ ਤਰ੍ਹਾਂ ਦਾ ਸਟਾਕ ਪਿਆ। ਇਹ ਥੋੜੇ ਥੋੜੇ ਪੀਸ ਇੱਥੇ ਰੱਖਿਆ, ਬਾਕੀ ਸਟਾਕ ਉੱਤੇ ਪਿਆ ਸਾਰਾ।
ਸੋ ਦੋਸਤੋ, ਤੁਸੀਂ ਦੇਖ ਸਕਦੇ ਹੋ, ਜਿਹੜੇ ਵੀ ਤੁਹਾਨੂੰ ਅਸੀਂ ਵੀਡੀਓ ਵਿੱਚ ਦਿਖਾ ਰਹੇ ਹਾਂ ਸਾਰਾ ਪ੍ਰੋਡਕਟ, ਇਹ ਸਿਰਫ ਤੁਹਾਨੂੰ ਡੈਮੋ ਲਈ ਦਿਖਾ ਰਹੇ ਹਾਂ। ਇਹਦੇ ਵਿੱਚ ਬਹੁਤ ਸਾਰਾ ਜਿਹੜਾ ਸਾਡੇ ਕੋਲੇ ਸਮਾਨ ਅਵੇਲੇਬਲ ਆ। ਇਹ ਸਿਰਫ ਤੁਹਾਨੂੰ ਇੱਕ ਡੈਮੋ ਇੱਥੇ ਜਿਹੜਾ ਲੱਗਿਆ ਸਾਡਾ ਡਿਸਪਲੇ ਆ, ਉਹ ਤੁਹਾਨੂੰ ਦਿਖਾ ਰਹੇ ਹਾਂ। ਤੁਸੀਂ ਕੋਈ ਵੀ ਚੀਜ਼ ਆਰਡਰ ਕਰੋਗੇ ਤੇ ਤੁਹਾਨੂੰ ਵਿਦ ਟਾਈਮ ਪਹੁੰਚ ਜਾਊਗੀ। ਸੋ ਸਰ, ਹੋਰ ਆਪਾਂ ਕੀ ਜਾਣਕਾਰੀ ਦੇਣਾ ਚਾਹੁੰਦੇ ਹਾਂ ਦਰਸ਼ਕਾਂ ਨੂੰ?
ਹੋਰ ਬਸ ਅਸੀਂ ਆਪਣੇ ਨੰਬਰ ਮੈਂਸ਼ਨ ਕਰ ਦਾਂਗੇ। ਜੇ ਕੋਈ ਵੀਡੀਓ ਦੇਖਦਾ, ਕਿਸੇ ਵੀ ਭਰਾ ਨੂੰ ਕਿਸੇ ਵੀ ਤਰ੍ਹਾਂ ਦੀ ਸਮਾਨ ਦੀ ਲੋੜ ਪੈਂਦੀ, ਉਹ ਜਸਟ ਸਾਨੂੰ ਇੱਕ ਫੋਟੋ ਪਾਏ WhatsApp ਤੇ, ਤਾਂ ਸਾਡੀ ਟੀਮ ਰਿਸਪੌਂਸ ਕਰੂਗੀ। ਜੋ ਡਿਲੀਵਰੀ ਲੈਣ ਆ ਸਕਦੇ ਤਾਂ ਵੀ ਅੱਛੀ ਬਾਤ ਹੈ, ਨਹੀਂ ਆ ਸਕਦੇ ਕੋਈ ਗੱਲ ਨਹੀਂ, ਉਹ ਡਿਲੀਵਰੀ ਵੀ ਅਰੇਂਜ ਕਰਵਾ ਕੇ ਦੇਣਗੇ।
ਜੀ ਸਰ।
ਠੀਕ ਹੈ ਜੀ। ਕੋਲ ਆਊਟਰਿਗਰ ਪੈਡ ਵੀ ਪਏ ਹੋਏ ਨੇ, ਇਹ 80 ਬਾਈ 80 ਦੇ ਨੇ ਔਰ ਇਹ ਮੀਟਰ ਬਾਈ ਮੀਟਰ ਦੇ ਹੈ, ਠੀਕ ਹੈ ਜੀ।
ਜੀ।
ਔਰ ਪਲੱਸ ਜਿਹੜੀ ਗਲਾਸ ਵੀ ਪਏ ਹੋਏ ਨੇ।
ਇਹ ਸਰ ਇਹਦੇ ਵਿੱਚ ਕੀ ਹੈ ਜੀ?
ਇਹਦੇ ਵਿੱਚ ਗਲਾਸ ਨੇ।
ਓਕੇ।
ਹਾਂ, ਜਿਹੜੇ ਆਪਣੇ ਆਪਰੇਟਿੰਗ ਕੈਬਨ ਦੇ ਫਰੰਟ ਵਾਲੇ ਗਲਾਸ, ਕਿਉਂਕਿ ਇਹ ਕਿਤੇ ਟੁੱਟ ਜਾਂਦੇ ਆ, ਕਿਸੇ ਕਰਕੇ ਕੋਈ ਚੀਜ਼ ਅਵੇਲੇਬਿਲਿਟੀ ਘੱਟ ਮਿਲਦੀ ਹੈ।
ਜੀ। ਜੀ ਸਰ, ਬਹੁਤ ਬਹੁਤ thank you, ਤੁਸੀਂ ਅੱਜ ਟਾਈਮ ਦਿੱਤਾ ਸਾਨੂੰ ਤੇ ਅਸੀਂ ਪਹੁੰਚੇ ਹਾਂ। ਸੋ ਦੋਸਤੋ, ਆਸ ਕਰਦੇ ਹਾਂ ਅੱਜ ਦੀ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਵੇਗੀ। ਤੁਸੀਂ ਕਿਹੜੇ ਕਿਹੜੀ ਕੰਪਨੀ ਦੇ ਵਿੱਚ ਕੰਮ ਕਰਦੇ ਹੋ ਜਾਂ ਕਿਹੜੇ ਕਿਹੜੇ ਸਪੇਅਰ ਪਾਰਟ ਦੀ ਤੁਹਾਨੂੰ ਲੋੜ ਆ, ਤੇ ਅੱਜ ਦੀ ਵੀਡੀਓ ਰਾਹੀਂ ਤੁਹਾਨੂੰ ਉਹ ਸੌਖਾ ਹੋ ਜਾਣਾ। ਸੋ ਆਪਣੇ ਕਮੈਂਟ ਕਰਕੇ ਜ਼ਰੂਰ ਦੱਸਿਓ। ਸੋ ਤੁਸੀਂ ਜੁੜੇ ਰਹੋ Gill Rauke YouTube channel ਨਾਲ। ਸੋ ਸਰ, ਬਹੁਤ ਬਹੁਤ thank you, ਤੁਸੀਂ ਆਪਣਾ time ਦਿੱਤਾ ਤੇ thank you.
Thank you, thank you, thank you very much.
ਸਾਰੇ ਭਰਾਵਾਂ ਨੂੰ ਬੇਨਤੀ ਹੈ ਕਿ ਆਪਣੇ ਦੋਸਤ, ਰਿਸ਼ਤੇਦਾਰ ਸਾਰਿਆਂ ਨੂੰ ਸ਼ੇਅਰ ਕਰੋ ਤਾਂ ਜੋ ਉਹ ਵੀ ਇਸ ਵੀਡੀਓ ਦਾ ਜਿਹੜਾ ਲਾਹਾ ਲੈ ਸਕਣ। ਸੋ ਸਾਰਾ ਸਪੇਅਰ ਪਾਰਟਸ ਤੁਹਾਨੂੰ ਦਿਖਾ ਚੁੱਕੇ ਹਾਂ, ਸਾਰਾ ਸਿਸਟਮ ਦਿਖਾ ਚੁੱਕੇ ਹਾਂ। ਸੋ ਤੁਸੀਂ ਹੁਣ ਹੋਰ ਕਿਤੇ ਨਹੀਂ, ਇੱਥੇ ਭਾਈ ਨਾਲ ਸੰਪਰਕ ਕਰਨਾ ਹੈ, ਜਬਲ ਅਲੀ ਪਾਰਕੋ ਇੰਡਸਟਰੀ ਏਰੀਆ। ਸੋ ਇੱਕ ਵਾਰ ਫੇਰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।